ਕੈਨੇਡਾ ਦੇ ਵਿੱਚ ਪ੍ਰੀਵੀ ਕੌਂਸਲ ਦੇ ਨਵੇਂ ਕਲਰਕ ਅਤੇ ਸਕੱਤਰ ਦੀ ਨਿਯੁਕਤੀ ਤੈਅ ਹੋ ਚੁੱਕੀ ਹੈ। ਤਾਂ ਮਾਈਕਲ ਸੇਬੀਆ ਪ੍ਰੀਵੀ ਕੌਂਸਲ ਦੇ ਨਵੇਂ ਕਲਰਕ ਅਤੇ ਸਕੱਤਰ ਬਣਨਗੇ। ਅੱਜ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਮਾਈਕਲ ਸੇਬੀਆ 7 ਜੁਲਾਈ 2025 ਤੋਂ ਪ੍ਰੀਵੀ ਕੌਂਸਲ ਦੇ ਕਲਰਕ ਅਤੇ ਕੈਬਨਿਟ ਦੇ ਸਕੱਤਰ ਵਜੋਂ ਆਪਣਾ ਦਫ਼ਤਰ ਸੰਭਾਲਣਗੇ। ਇਹ ਨਿਯੁਕਤੀ ਕੈਨੇਡਾ ਦੀ ਸਰਕਾਰ ਨੂੰ ਮਜ਼ਬੂਤ ਆਧਾਰ ਉੱਤੇ ਅੱਗੇ ਵਧਾਉਣ ਦੇ ਉਦੇਸ਼ ਨਾਲ ਕੀਤੀ ਗਈ ਹੈ। ਮਾਈਕਲ ਸੇਬੀਆ ਦੀ ਅਗਵਾਈ ਹੇਠ ਕੈਨੇਡਾ ਦੀ ਸਰਵਿਸ ਨਵੀਆਂ ਉਚਾਈਆਂ ਨੂੰ ਛੂਹੇਗੀ। ਤਾਂ ਉਹਨਾਂ ਦੇ ਕੋਲ 3 ਦਹਾਕਿਆਂ ਤੋਂ ਵੱਧ ਦਾ ਤਜਰਬਾ ਹੈ। ਮਾਈਕਲ ਸੇਬੀਆ ਨੇ ਸਰਕਾਰੀ ਅਤੇ ਨਿੱਜੀ ਖੇਤਰਾਂ ਵਿੱਚ 3 ਦਹਾਕਿਆਂ ਤੋਂ ਵੱਧ ਸਮਾਂ ਮਹੱਤਵਪੂਰਨ ਭੂਮਿਕਾਵਾਂ ਨਿਭਾਈਆਂ ਨੇ। ਉਹ ਹਾਈਡਰੋ ਕਿਊਬੈਕ ਦੇ ਪ੍ਰਧਾਨ ਅਤੇ CEO ਰਹਿ ਚੁੱਕੇ ਨੇ, CDPQ ਦੇ CEO ਅਤੇ ਕੈਨੇਡਾ ਦੇ ਡਿਪਟੀ ਮਿਨਿਸਟਰ ਆਫ ਫਾਈਨੈਂਸ ਵੀ ਰਹਿ ਚੁੱਕੇ ਨੇ। ਇਹਨਾਂ ਤੋਂ ਇਲਾਵਾ ਉਹ Munk School of Global Affairs and Public Policy ਦੇ ਡਾਇਰੈਕਟਰ, ਬੈਲ ਕੈਨੇਡਾ ਅਤੇ ਕੈਨੇਡੀਅਨ ਨੈਸ਼ਨਲ ਰੇਲਵੇ ਵਿੱਚ ਵੀ ਉਹ ਉੱਚ ਪਦਾਂ ਉੱਤੇ ਤਾਇਨਾਤ ਰਹਿ ਚੁੱਕੇ ਨੇ। ਉਹਨਾਂ ਦੀਆਂ ਸੇਵਾਵਾਂ ਲਈ ਉਹਨਾਂ ਨੂੰ Officer of the Order of Canada ਦਾ ਸਨਮਾਨ ਵੀ ਮਿਲ ਚੁੱਕਿਆ ਹੈ। ਤਾਂ ਨਵੀਂ ਸਰਕਾਰ ਦੀ ਯੋਜਨਾ ਹੈ ਕਿ ਕੈਨੇਡਾ ਨੂੰ G7 ਦੇ ਸਭ ਤੋਂ ਮਜ਼ਬੂਤ ਆਰਥਿਕ ਦੇਸ਼ ਵਜੋਂ ਸਥਾਪਿਤ ਕੀਤਾ ਜਾਵੇ। ਇਸ ਵਿਜ਼ਨ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਮਾਈਕਲ ਸੇਬੀਆ ਦੀ ਲੀਡਰਸ਼ਿਪ ਨੂੰ ਨਿਭਾਇਆ ਜਾਵੇਗਾ। ਉਹ ਨੇਸ਼ਨ ਬਿਲਡਿੰਗ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ, ਨਿੱਜੀ ਨਿਵੇਸ਼ ਨੂੰ ਪ੍ਰੇਰਿਤ ਕਰਨ ਅਤੇ ਕੈਨੇਡੀਅਨਾਂ ਲਈ ਚਾਹੁੰਦੇ ਬਦਲਾਅ ਲਿਆਉਣ ਲਈ ਸਰਕਾਰੀ ਮਸ਼ੀਨਰੀ ਦੀ ਅਗਵਾਈ ਕਰਨਗੇ। ਤਾਂ ਪ੍ਰਧਾਨ ਮੰਤਰੀ ਨੇ ਮੌਜੂਦਾ ਕਲਰਕ ਜੌਨ ਹੈਨਾਫੋਰਡ ਦਾ ਧੰਨਵਾਦ ਕੀਤਾ ਅਤੇ ਉਹਨਾਂ ਦੀ ਆਉਣ ਵਾਲੀ ਰਿਟਾਇਰਮੈਂਟ ਦੇ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਹੈਨਾਫੋਰਡ ਸਾਲ 1995 ਵਿੱਚ ਸੰਘੀ ਸਰਕਾਰ ਦੇ ਨਾਲ ਜੁੜੇ ਸਨ ਅਤੇ ਕਈ ਉੱਚ ਅਹੁਦਿਆਂ 'ਤੇ ਕੰਮ ਕਰ ਚੁੱਕੇ ਨੇ, ਜਿਵੇਂ ਕਿ Deputy Minister of Natural Resources, ਅੰਤਰਰਾਸ਼ਟਰੀ ਵਪਾਰ ਮੰਤਰੀ ਅਤੇ ਪ੍ਰਧਾਨ ਮੰਤਰੀ ਦੇ ਵਿਦੇਸ਼ ਅਤੇ ਰੱਖਿਆ ਨੀਤੀ ਸਲਾਹਕਾਰ। 2009 ਤੋਂ 2012 ਤੱਕ ਉਹ ਨਾਰਵੇ ਵਿੱਚ ਕੈਨੇਡਾ ਦੇ ਰਾਜਦੂਤ ਵੀ ਰਹੇ ਨੇ। ਤਾਂ ਜੌਨ ਹੈਨਾਫੋਰਡ ਨੇ ਆਪਣੀ ਲੀਡਰਸ਼ਿਪ ਹੇਠ ਕੈਨੇਡਾ ਨੂੰ ਵਪਾਰਕ ਅਤੇ ਸੁਰੱਖਿਆ ਸੰਬੰਧੀ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਵਿੱਚ ਮਦਦ ਕੀਤੀ। ਉਹਨਾਂ ਦੀ ਸਲਾਹ ਅਤੇ ਅਗਵਾਈ ਦੀ ਬਦੌਲਤ ਨਵੀਂ ਸਰਕਾਰ ਨੇ ਮੱਧ ਵਰਗ ਲਈ ਟੈਕਸ ਕਟੌਤੀ, ਮਜ਼ਬੂਤ ਸਰਹੱਦੀ ਸੁਰੱਖਿਆ ਨੀਤੀਆਂ ਅਤੇ ਇੱਕ ਕੈਨੇਡੀਅਨ ਅਰਥ ਵਿਵਸਥਾ ਬਾਰੇ ਕਾਨੂੰਨ ਪੇਸ਼ ਕੀਤਾ। ਸਰਕਾਰ ਸੇਵਾ ਦੇ ਮੁਖੀ ਵਜੋਂ ਉਹਨਾਂ ਨੂੰ ਨੈਤਿਕਤਾ ਅਤੇ ਮੁੱਲਾਂ 'ਤੇ ਨਵੀਂ ਚਰਚਾ ਦੀ ਸ਼ੁਰੂਆਤ ਕੀਤੀ। ਉਹਨਾਂ ਦੀਆਂ ਸੇਵਾਵਾਂ ਨੂੰ ਸਨਮਾਨਿਤ ਕਰਦਿਆਂ ਰਾਜਾਂ ਦੀ ਪ੍ਰੀਵੀ ਕੌਂਸਲ ਦਾ ਮੈਂਬਰ ਉਹਨਾਂ ਨੂੰ ਨਿਯੁਕਤ ਕੀਤਾ ਜਾਵੇਗਾ। ਉਹਨਾਂ ਦੀਆਂ ਸੇਵਾਵਾਂ ਨੂੰ ਸਨਮਾਨਿਤ ਕਰਦਿਆਂ ਰਾਜਾ ਦੀ ਪ੍ਰੀਵੀ ਕੌਂਸਲ ਦਾ ਮੈਂਬਰ ਉਹਨਾਂ ਨੂੰ ਨਿਯੁਕਤ ਕੀਤਾ ਜਾਵੇਗਾ। ਤਾਂ ਜੌਨ ਹੈਨਾਫੋਰਡ ਦੀਆਂ ਸੇਵਾਵਾਂ ਨੂੰ ਲੈ ਕੇ ਕੈਨੇਡਾ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਪ੍ਰੀਵੀ ਕੌਂਸਲ ਦੇ ਨਵੇਂ ਮੁਖੀ ਨੇ ਜਿਹੜੇ, ਉਹ ਹੁਣ ਨਿਯੁਕਤ ਕੀਤੇ ਜਾਣਗੇ। 7 ਜੁਲਾਈ ਤੋਂ ਸੰਘੀ ਢਾਂਚੇ ਦੇ ਮੁਖੀ ਬਣਨਗੇ ਮਾਈਕਲ ਸਲੇਬੀਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਕੈਨੇਡਾ ਦੀ ਸਰਕਾਰ ਅਗਲੀਆਂ ਬੁਲੰਦੀਆਂ ਉੱਤੇ ਪਹੁੰਚੇਗੀ।